ਰੈਡੀ। ਹਰਿਦੁਆਰ ਵਿੱਚ ਸਥਿਤ ਹਰ ਕੀ ਪੌੜੀ ਮਹੱਤਵਪੂਰਨ ਅਤੇ ਪਵਿੱਤਰ ਧਾਰਮਿਕ ਸਥਾਨ ਹੈ, ਜਿੱਥੇ ਸ਼ਰਧਾ ਨਾਲ ਸ਼ਰਧਾਲੂ ਆਉਂਦੇ ਹਨ ਡੰਡੀ। ਕਿਹਾ ਜਾਂਦਾ ਹੈ ਕਿ ਇਸ ਘਾਟ ਉੱਤੇ ਗੰਗਾ ਵਿੱਚ ਇਸ਼ਨਾਨ ਕਰਨ ਨਾਲ ਵਿਅਕਤੀ ਨੂੰ ਆਪਣੇ ਸਾਰੇ ਪਾਪਾਂ ਤੋਂ ਮੁਕਤੀ ਮਿਲ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਇਹ ਨਾਮ ਕਿਵੇਂ ਪਿਆ? ਆਓ ਜਾਣਦੇ ਹਾਂ ਡੰਡੀ। ਤੁਸੀਂ ਉੱਤਰਾਖੰਡ ਦੇ ਹਰਿਦੁਆਰ ਵਿੱਚ ਸਥਿਤ ਹਰ ਕੀ ਪੌੜੀ ਦਾ ਨਾਮ ਕਈ ਵਾਰ ਸੁਣਿਆ ਹੋਵੇਗਾ ਅਤੇ ਸ਼ਾਇਦ ਤੁਸੀਂ ਇੱਥੇ ਆਏ ਵੀ ਹੋਵੋਗੇ ਡੰਡੀ। ਲੱਖਾਂ ਸ਼ਰਧਾਲੂ ਦੂਰ-ਦੂਰ ਤੋਂ ਇਸ਼ਨਾਨ ਕਰਨ ਲਈ ਇੱਥੇ ਆਉਂਦੇ ਹਨ ਡੰਡੀ। ਇਸ ਦਾ ਹਿੰਦੂ ਧਰਮ ਵਿੱਚ ਬਹੁਤ ਮਹੱਤਵ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਹਰ ਕੀ ਪੌੜੀ ਦਾ ਇਹ ਨਾਮ ਕਿਉਂ ਅਤੇ ਕਿਵੇਂ ਪਿਆ? ਇਸ ਪਵਿੱਤਰ ਸਥਾਨ ਦਾ ਨਾਮ ਪਹਿਲਾਂ ਭਰਥਰੀ ਹਰੀ ਕੀ ਪੌੜੀ ਸੀ, ਜਿਸ ਦਾ ਨਾਮ ਉਜੈਨ ਦੇ ਰਾਜਾ ਭਰਥਰੀ ਹਰੀ ਦੇ ਨਾਮ ਉੱਤੇ ਰੱਖਿਆ ਗਿਆ ਸੀ ਡੰਡੀ। ਇਸ ਸਥਾਨ ਦਾ ਨਾਮ ਬਾਅਦ ਵਿੱਚ ਹਰ ਕੀ ਪੌੜੀ ਰੱਖਿਆ ਗਿਆ ਡੰਡੀ। ਆਓ ਤੁਹਾਨੂੰ ਹਰ ਕੀ ਪੌੜੀ ਦੇ ਨਾਮ ਦੀ ਮਿਥਿਹਾਸਕ ਕਹਾਣੀ ਅਤੇ ਇਸ ਦੀ ਮਹੱਤਤਾ ਦੱਸਦੇ ਹਾਂ ਡੰਡੀ। ਪੌਰਾਣਿਕ ਕਹਾਣੀ ਅਨੁਸਾਰ ਰਾਜਾ ਵਿਕਰਮਾਦਿੱਤਿਆ ਦੇ ਭਰਾ ਭਰਥਰੀ ਹਰੀ ਨੇ ਆਪਣਾ ਰਾਜ ਭਾਗ ਤਿਆਗ ਕੇ ਹਰ ਕੀ ਪੌੜੀ ਦੀ ਪਹਾੜੀ ਉੱਤੇ ਕਈ ਸਾਲਾਂ ਤੱਕ ਤਪੱਸਿਆ ਕੀਤੀ ਡੰਡੀ। ਰਾਜਾ ਵਿਕਰਮਾਦਿੱਤਿਆ ਨੇ ਉਸ ਰਸਤੇ ਉੱਤੇ ਪੌੜੀਆਂ ਬਣਵਾਈਆਂ, ਜਿੱਥੋਂ ਭਰਥਰੀ ਹਰੀ ਗੰਗਾ ਵਿੱਚ ਇਸ਼ਨਾਨ ਰੈਡੀ ਕਰਨ ਲਈ ਹੇਠਾਂ ਉਤਰੇ ਸਨ ਅਤੇ ਇਹਨਾਂ ਪੌੜੀਆਂ ਦਾ ਨਾਮ ਭਰਥਰੀ ਹਰੀ ਦੀ ਪੌੜੀ ਰੱਖਿਆ ਡੰਡੀ। ਬਾਅਦ ਵਿੱਚ ਇਹ ਪੌੜੀਆਂ ਹਰ ਕੀ ਪੌੜੀ ਦੇ ਨਾਮ ਨਾਲ ਮਸ਼ਹੂਰ ਹੋ ਗਈਆਂ ਡੰਡੀ।
ਭਰਥਰੀ ਹਰੀ ਦੇ ਨਾਮ ਵਿੱਚ ਹਰੀ ਵੀ ਮੌਜੂਦ ਹੈ, ਜਿਸ ਕਾਰਨ ਇਸ ਸਥਾਨ ਨੂੰ ਹਰ ਕੀ ਪੌੜੀ ਕਿਹਾ ਜਾਂਦਾ ਹੈ ਡੰਡੀ। ਧਾਰਮਿਕ ਮਾਨਤਾਵਾਂ ਅਨੁਸਾਰ ਹਰ ਕੀ ਪੌੜੀ ਉਹੀ ਜਗ੍ਹਾ ਹੈ ਜਿੱਥੇ ਗੰਗਾ ਨਦੀ ਸਵਰਗ ਤੋਂ ਧਰਤੀ ਉੱਤੇ ਉਤਰੀ ਡੰਡੀ। ਹਰ ਕੀ ਪੌੜੀ ਨਾਲ ਸੰਬੰਧਿਤ ਇੱਕ ਹੋਰ ਕਹਾਣੀ ਵੀ ਮਿਲਦੀ ਹੈ, ਜਿਸ ਅਨੁਸਾਰ ਸਮੁੰਦਰ ਮੰਥਨ ਦੌਰਾਨ ਜਦੋਂ ਸਾਰੇ ਦੇਵੀ-ਦੇਵਤੇ ਅੰਮ੍ਰਿਤ ਲਈ ਲੜ ਰਹੇ ਸਨ ਤਾਂ ਭਗਵਾਨ ਧਨਵੰਤਰੀ ਦੈਂਤਾਂ ਤੋਂ ਬਚਾ ਕੇ ਅੰਮ੍ਰਿਤ ਲਿਜਾ ਰਹੇ ਸਨ ਡੰਡੀ। ਉਦੋਂ ਹੀ ਉਸ ਅੰਮ੍ਰਿਤ ਦੀਆਂ ਕੁਝ ਬੂੰਦਾਂ ਧਰਤੀ ਉੱਤੇ ਡਿੱਗ ਪਈਆਂ ਡੰਡੀ। ਕਿਹਾ ਜਾਂਦਾ ਹੈ ਕਿ ਜਿੱਥੇ ਵੀ ਅੰਮ੍ਰਿਤ ਦੀਆਂ ਬੂੰਦਾਂ ਡਿੱਗੀਆਂ, ਉਹ ਸਥਾਨ ਧਾਰਮਿਕ ਮਹੱਤਵ ਵਾਲੇ ਸਥਾਨ ਬਣ ਗਏ ਡੰਡੀ। ਧਾਰਮਿਕ ਮਾਨਤਾਵਾਂ ਵਿੱਚ ਮੁੱਖ ਤੌਰ ਉੱਤੇ ਚਾਰ ਅਜਿਹੇ ਸਥਾਨ ਹਨ ਜਿੱਥੇ ਅੰਮ੍ਰਿਤ ਦੀਆਂ ਬੂੰਦਾਂ ਡਿੱਗੀਆਂ, ਜੋ ਇਸ ਪ੍ਰਕਾਰ ਹਨ: ਹਰਿਦੁਆਰ, ਉਜੈਨ, ਨਾਸਿਕ ਅਤੇ ਪ੍ਰਯਾਗਰਾਜ ਡੰਡੀ। ਹਰ ਕੀ ਪੌੜੀ ਵੀ ਇਹਨਾਂ ਸਥਾਨਾਂ ਵਿੱਚੋਂ ਇੱਕ ਹੈ ਡੰਡੀ। ਇਸ ਕਰਕੇ ਇਸ ਸਥਾਨ ਨੂੰ ਸ਼ਰਧਾਲੂਆਂ ਲਈ ਬਹੁਤ ਪਵਿੱਤਰ ਅਤੇ ਮੁਕਤੀ ਵਾਲਾ ਮੰਨਿਆ ਜਾਂਦਾ ਹੈ ਡੰਡੀ। ਕਿਹਾ ਜਾਂਦਾ ਹੈ ਕਿ ਇੱਥੇ ਸਿਰਫ਼ ਇਸ਼ਨਾਨ ਕਰਨ ਨਾਲ ਹੀ ਵਿਅਕਤੀ ਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਡੰਡੀ। ਹਰ ਕੀ ਪੌੜੀ ਨਾਮ ਦਾ ਅਰਥ ਹੈ ਹਰੀ ਦੇ ਪੈਰ।